ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅਸੀਂ ਆਏ ਹੋਏ ਹਾਂ ਜੀ ਆਪਣੇ ਪੇਕੇ ਘਰ। ਅਸੀਂ ਆ ਗਏ ਸੀਗੇ ਜੀ, 9 ਤਰੀਕ ਨੂੰ ਆਏ ਸੀਗੇ ਤੇ ਅੱਜ ਤਰੀਕ ਹੋ ਗਈ 11। ਤੇ ਅਸੀਂ ਕੱਲ੍ਹ ਗਏ ਸੀਗੇ ਬਾਜ਼ਾਰ। ਅਸੀਂ ਗਏ ਬਾਜ਼ਾਰ, ਸਾਨੂੰ ਸ਼ਹਿਰ ਪੈਂਦਾ ਹੈਗਾ ਜੀ ਬਰਨਾਲਾ। ਤੇ ਗਰਮੀ ਬਹੁਤ ਜ਼ਿਆਦਾ ਸੀਗੀ। ਤੇ ਫਿਰ ਨਾਲੇ ਅਸੀਂ ਲਿਆਏ ਕੱਪੜੇ ਵੀ ਚੱਲ ਸਿਲਾਈ ਕਰਕੇ ਲੈ ਜਾਂਗੇ, ਕੁਛ ਬੱਚਿਆਂ ਦੇ ਕੱਪੜੇ ਲੈ ਆਏ। ਹੁੰਦਾ ਹੀ ਹੈ ਵੀ ਛੁੱਟੀਆਂ 'ਚ ਹਨਾ ਆਪਣੇ ਮਾਂ-ਬਾਪ ਨੂੰ ਵੀ ਅਸੀਂ ਆਪਣੇ ਦੋਹਤੇ ਦੋਹਤੀਆਂ ਨੂੰ ਤੇ ਆਪਣੀਆਂ ਕੁੜੀਆਂ ਨੂੰ ਵੀ ਅਸੀਂ ਕੱਪੜੇ ਦੇਈਏ। ਚਲੋ ਸਾਲ 6 ਮਹੀਨੇ ਬਾਅਦ ਦੇਣਾ ਹੁੰਦਾ ਹੈਗਾ ਹਨਾ ਮਾਂ ਪਿਓ ਨੇ ਕੱਪੜੇ। ਕਹਿੰਦੇ ਸੀ ਵੀ ਚਲੋ ਲੈ ਆਓ ਤੁਸੀਂ। ਕੱਲ੍ਹ ਅਸੀਂ ਸਾਰੇ ਚਾਚੇ ਤਾਏ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਸਾਰੀਆਂ ਜਾਣੀਆਂ ਅਸੀਂ ਬਰਨਾਲੇ ਵਗ ਗਏ ਸੀਗੇ ਤੇ ਅਸੀਂ ਭਾਈ ਕੱਪੜੇ ਖਰੀਦ ਲਿਆਏ। ਮੈਨੂੰ ਫੜਾਉਂਦੀ ਹੈ ਜੀ ਪ੍ਰਭਜੋਤ ਸੂਟ, ਕਹਿੰਦੀ ਤੁਸੀਂ ਦਿਖਾਓ ਦੀਦੀ। ਤੇ ਇੱਕ ਸੂਟ ਆਪਾਂ ਲੈਤਾ ਜੀ ਆਹ, ਇਹ ਹੈਗਾ ਗਲਮੇ ਤੋਂ ਪੱਟੀ ਜਿਹੀ ਲੱਗੀ ਹੈਗੀ ਗਲੇ ਦੇ। ਦਿਖਾਉਣੀ ਸੀ। ਫਿੱਕੇ ਫਿੱਕੇ ਰੰਗ ਲਿਆਂਦੇ ਜੀ, ਬਾਹਲੇ ਗੂੜ੍ਹੇ ਨਹੀਂ ਲੈਤੇ। ਰੱਖ ਦੇ ਪੁੱਤ। ਇੱਕ ਤਾਂ ਇੱਥੇ ਗਲਮੇ ਤੇ ਫੱਟੀ ਲੱਗੀ ਵੀ ਹੈਗੀ ਤੇ ਇੱਕ ਇੱਥੋਂ ਘੇਰੇ ਤੋਂ ਇੰਨੀ ਕੁ ਕਢਾਈ ਹੈਗੀ। ਸਲਵਾਰ ਇਹਦੇ ਨਾਲ ਹੈਗੀ ਮੈਚਿੰਗ ਸਲਵਾਰ ਵਾਲਾ, ਇਹ ਸਲਵਾਰ ਹੈ। ਬਹੁਤ ਸੋਹਣਾ ਕੱਪੜਾ ਹੈਗਾ ਜੀ। ਤੇ ਗਰਮੀ ਦੇ ਵਿੱਚ ਇਹ ਜਿਹੇ ਪੈਂਦੇ ਹੈਗੇ, ਬਾਹਲੇ ਹੈਵੀ ਤਾਂ ਪੈਂਦੇ ਨਹੀਂ। ਪੁੱਤ, ਇਹਦੇ ਨਾਲ ਦੀ ਉਹ ਦੇ ਚੁੰਨੀ, ਫੜਾਇਓ ਚੁੰਨੀ, ਇਹਦੇ ਵਿੱਚੋਂ ਕੱਢ ਕੇ ਦੇ। ਇਹ ਵਾਲੀ ਨਹੀਂ। ਇਹਦੇ ਨਾਲ ਦਾ ਦਿਖਾਉਣੇ ਆਪਾਂ ਤੁਹਾਨੂੰ ਦੁਪੱਟਾ, ਮਸਲੀਨ ਦਾ ਦੁਪੱਟਾ ਹੈਗਾ ਜੀ ਇਹਦੇ ਨਾਲ ਦਾ। ਦੇਖੋ ਜੀ, ਵਧੀਆ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ ਇਹਦੇ ਨਾਲ, ਮਸਲੀਨ ਦਾ ਦੁਪੱਟਾ ਹੈਗਾ। ਤੇ ਇਹ ਆਪਣਾ ਆਇਆ ਸੀਗਾ ਜੀ, 1800 ਚ ਪਿਆ ਹੈਗਾ ਸੂਟ। ਫਿਕਸ ਰੇਟ ਸੀਗੀ, ਉਹਨਾਂ ਨੇ ਨਾ ਹੀ ਉਹ ਇੱਕ ਵੀ ਪੈਸਾ ਉਧਰ ਉਧਰ ਨਹੀਂ ਕਰਦੇ ਸੀਗੇ, ਸੇਮ ਹੀ ਜਿੰਨਾ ਉਹਨਾਂ ਨੇ ਰੇਟ ਲਾਤਾ ਤੇ ਉਨਾ ਹੀ ਦੇਣਾ ਉਹਨਾਂ ਨੇ, ਫਿਕਸ ਰੇਟ ਸੀਗੀ ਉਹਨਾਂ ਦੇ ਸਾਰੇ। ਤੇ ਇੱਕ ਆਪਾਂ ਲਿਆਂਦਾ ਘਰੇ ਪਾਉਣ ਨੂੰ, ਆਹ, ਇਹ ਵੀ ਮੈਚਿੰਗ ਸੂਟ ਹੈਗਾ। ਇਹ ਕਾਟਨ ਦਾ ਹੈਗਾ, ਕੱਚੀ ਜਿਹੀ ਕਾਟਨ ਹੁੰਦੀ ਉਹ ਵਾਲਾ। ਇਹ ਹੈਗਾ ਕਮੀਜ਼ ਤੇ ਇਹ ਹੈਗੀ ਹੈ ਸਲਵਾਰ। ਇਹਦੇ ਨਾਲ ਦੇ ਉਹ ਚੁੰਨੀ ਦਿਖਾ ਦਿਓ। ਇਹਦੇ ਨਾਲ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ, ਨਾਲ ਸੂਤੀ ਦੁਪੱਟਾ ਹੈਗਾ।
ਹੁਣ ਸੂਤੀ ਦੁਪੱਟੇ ਵਾਲੇ ਵੱਧ ਸੂਟ ਆਏ ਹੈਗੇ। ਇਹ ਦੇਖੋ, ਦੇਖੋ, ਖੁੱਲ੍ਹੀ ਡੁੱਲੀ ਹੈਗੀ। ਇਹ ਹੋ ਗਿਆ ਆਪਣਾ ਦੂਜਾ ਸੂਟ। ਇਹ ਆਇਆ ਹੈਗਾ ਜੀ ਆਪਣਾ 700 ਦਾ ਸੂਟ ਦਿੱਤਾ ਹੈਗਾ। ਤੇ ਇੱਕ ਵਾਲਾ ਆ ਸੀਗਾ ਸੂਟ। ਇਹ ਹੈਗਾ ਆਪਣਾ ਕਮੀਜ਼, ਇਹ ਵੀ ਬਹੁਤ ਸੋਹਣਾ ਸੂਟ ਹੈ ਗਰਮੀ 'ਚ ਪਾਉਣ ਵਾਲਾ। ਤੇ ਆਹ ਫਿਰੋਜ਼ੀ ਇਹਦੀ ਹੈਗੀ ਸਲਵਾਰ ਕਾਟਨ। ਇਹਦੇ ਨਾਲ ਆਪਾਂ ਮਸਲੀਨ ਦਾ ਦੁਪੱਟਾ ਡਾਈ ਕਰਾਇਆ ਸੀਗਾ। ਆਹ ਆਪਾਂ ਲੈਸ ਲਿਆਂਦੀ ਆ ਲਾਉਣ ਦੀ। ਇਸ ਤਰ੍ਹਾਂ ਲੈਸ ਲਵਾ ਕੇ ਸੋਹਣਾ ਲੱਗਦਾ। ਫਰਾਕ ਤੇ ਲਵਾ ਦਾਂਗੇ, ਕੋਈ ਨਾ, ਫਰਾਕ ਤੇ ਲਵਾ ਦਾਂਗੇ, ਇਸ ਤਰ੍ਹਾਂ ਲਾ ਦਾਂਗੇ ਜੀ ਲੈਸ। ਬਰਨਾਲੇ ਲੈਸਾਂ ਦੀ ਦੁਕਾਨ ਆ, ਬਹੁਤ ਸਸਤੀਆਂ ਲੈਸਾਂ ਪੈਂਦੀਆਂ ਨੇ। ਇਹ ਆਪਣਾ ਸੂਟ ਦਿੱਤਾ ਹੈਗਾ, ਇਹ ਦਿੱਤਾ ਹੈਗਾ 600 ਦਾ, 700 ਕਹਿੰਦੇ ਸੀਗੇ, 600 ਦਾ ਸੀ। ਕਾਫੀ ਸੂਟ ਲੈਤੇ ਸੀਗੇ, 600 ਦਾ ਲਵਾ ਲਿਆ ਫਿਰ ਅਸੀਂ। ਇਹਦੇ ਨਾਲ ਚੁੰਨੀ ਬਣਾਈ ਪ੍ਰਭਜੋਤ, ਦੁਪੱਟਾ ਦਿਖਾ ਇਹਦੇ ਨਾਲ ਦਾ। ਇਹ ਆਪਾਂ ਲੈਤਾ ਸੀਗਾ ਮਸਲੀਨ ਦਾ ਦੁਪੱਟਾ 300 ਦਾ ਜੀ। ਦੁਪੱਟਾ ਲੈ ਕੇ ਆਪਾਂ ਡਾਈ ਕਰਾਇਆ ਫਿਰ। ਦੇਖੋ। ਤੇ ਜਿੰਨੇ ਵੀ ਆਪਾਂ ਕਲਰ ਪਾਏ, ਇੱਕ ਕਲਰ ਦੇ 50 ਰੁਪਏ ਲੈਤੇ ਹੈਗੇ ਉਹਨਾਂ ਨੇ। ਤੇ ਉਹਨਾਂ ਨੇ ਕਿਹਾ ਸੀਗਾ ਆਪਾਂ ਨੂੰ 140 ਰੁਪਏ ਡਾਈ ਦੇ। ਤੇ ਫੇਰ ਭਾਈ ਅਸੀਂ ਕਈ ਚੁੰਨੀਆਂ ਦਿੱਤੀਆਂ ਸੀਗੀਆਂ ਡਾਈ ਕਰਨ, ਉਹਨਾਂ ਨੇ ਸਾਨੂੰ 125-25 ਦੀਆਂ ਡਾਈ ਕਰਕੇ ਦਿੱਤੀਆਂ ਦੁਪੱਟੇ। ਇਹ ਹੈਗਾ ਆਪਣਾ ਤੀਜਾ ਸੂਟ। ਇੱਕ ਹੋਰ ਬਣਾਈ ਪ੍ਰਭਜੋਤ ਚੁੰਨੀ। ਦੁਪੱਟਾ ਕੱਢ। ਇੱਕ ਜੀ ਮੇਰੀ ਮੰਮਾ ਨੇ ਮੰਗਾਇਆ ਸੀ ਸੂਟ, ਉਹ ਇਹਨਾਂ ਨਾਲ ਦੇ ਸੀਗਾ ਕਾਟਨ ਦਾ। ਤੇ ਉਹ ਇਹੋ ਜਿਹੇ ਰੰਗ ਸੀਗਾ, ਹੁਣ ਦੁਪੱਟਾ ਹੈਗਾ ਸੀ, ਸੂਟ ਸਿਲਾਈ ਕਰਨਾ ਦਿੱਤਾ ਮੇਰੀ ਮੰਮਾ ਨੇ। ਇਹ ਵੀ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈਗਾ ਸੂਤੀ। ਹੁਣ ਸਾਨੂੰ ਖੋਲ ਕੇ। ਤੇ ਇਹਦੇ ਨਾਲ ਦੀ ਤਾਂ ਸਲਵਾਰ ਆ ਲੈਣਾ ਜੀ ਵਾਲੀ, ਤੇ ਆ ਪੱਤਿਆਂ ਜਿਹਾ ਹੈਗਾ ਗਾ ਕਮੀਜ਼ ਇਹਦੇ ਨਾਲ ਦਾ। ਇਹ ਮੇਰਾ ਪਰਸ ਆ। ਇੱਕ ਬਈ ਪ੍ਰਭਜੋਤ ਬੱਚਿਆਂ ਨੂੰ ਵੀ ਕੱਪੜੇ ਲੈ ਕੇ ਦਿੱਤੇ ਸੀਗੇ। ਪ੍ਰਭਜੋਤ ਨੇ ਨਾ ਆਹ ਹੈਗੀ ਤਾਂ ਉਹ ਆਈ ਫਰਾਕ ਪੂਰੀ ਸੂਰੀ ਜੀ, ਤੇ ਇਹਨੇ ਜਿੱਦ ਕਰ ਲਈ ਪਾ ਕੇ, ਕਹਿੰਦੀ ਮੈਂ ਤਾਂ ਇਹੀ ਫਰਾਕ ਪਾ ਕੇ ਲੈ ਕੇ ਜਾਣੀ ਹੈ। ਇਹ ਲਿਆਂਦੀ ਫਿਰ ਇੱਕ ਫਰਾਕ, ਇੱਕ ਇਹਨੂੰ ਸੂਟ ਦਵਾਤਾ ਸੀਗਾ ਪ੍ਰਭਜੋਤ ਨੂੰ, ਤੇ ਜੋਤ ਨੂੰ ਲੈ ਤੇ ਸੀਗੇ ਕਾਫੀ ਸੂਟ, ਤੇ ਕੁਛ ਨੀਤੂ ਨੂੰ ਲਿਆਂਦੇ ਆਪਾਂ ਦੋ ਤਿੰਨ ਸੂਟ ਉਧਰ ਰੱਖੇ ਪਏ ਹੈਗੇ। ਤੇ ਉਹ ਨਾ ਬਾਹਲੇ ਕਾਫੀ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਧੋ ਕੇ ਤੇ ਉਧਰ ਸੁੱਕਣੇ ਪਾਏ ਪਏ ਹੈਗੇ। ਤੇ ਕਹਿੰਦੇ ਮੰਮਾ ਗਰਮੀ ਵਾਲੇ ਆਏ ਪਸੀਨੇ ਜਿਹੇ ਵਾਲੇ ਹੱਥ, ਜਦੋਂ ਕੋਈ ਦੇਖਦੇ ਆ ਨਾ ਪਸੀਨੇ ਜਿਹੇ ਵਾਲੇ ਹੱਥ ਲੱਗ ਜਾਂਦੇ ਹੈਗੇ, ਵੀ ਕੇਰਾਂ ਸਾਨੂੰ ਧੋ ਕੇ ਦੇ ਦਿਓ। ਧੋ ਕੇ, ਜਿਹੜਾ ਵੀ ਅਸੀਂ ਕੋਈ ਵੀ ਸੂਟ ਸਿਲਾਈ ਕਰਾਉਂਦੇ ਜੀ, ਕੇਰਾਂ ਅਸੀਂ ਧੋ ਕੇ, ਪਹਿਲਾਂ ਤਾਂ ਸਿਲਾਈ ਕਰਾਉਣ ਤੋਂ ਪਹਿਲਾਂ ਧੋ ਕੇ ਦਿੰਦੇ ਹਾਂ। ਬਾਅਦ ਵਿੱਚ ਜਦੋਂ ਸਿਲਾਈ ਕਰਾ ਕੇ ਆ ਜਾਂਦੇ ਹੈਗੇ ਕੱਪੜੇ, ਫਿਰ ਵੀ ਅਸੀਂ ਧੋ ਕੇ ਪ੍ਰੈਸ ਕਰਕੇ ਫੇਰ ਪਾਉਂਦੇ ਹੈਗੇ।
ਤੇ ਕੁਛ ਕੁ ਭੈਣਾਂ ਤਾਂ ਬਸ ਸਿਲਾਈ ਕਰਕੇ ਵੀ ਏਦਾਂ ਹੀ ਪਾ ਲੈਂਦੇ ਕੱਪੜੇ, ਕਹਿ ਦਿੰਦੇ ਵੀ ਗਰੇਸ ਨਹੀਂ ਬਣਦੀ ਸੂਟ ਦੀ, ਪਰ ਮੈਂ ਤਾਂ ਨਾ ਧੋ ਕੇ ਪਾਉਂਦੀ ਹਾਂ, ਧੋ ਕੇ ਪ੍ਰੈਸ ਕਰਕੇ ਅਸੀਂ ਪਾ ਲੈਂਦੇ ਹਾਂ। ਤੇ ਗਰਮੀ ਬਹੁਤ ਜ਼ਿਆਦਾ ਸੀ ਤੇ ਥਾਂ ਥਾਂ ਛਬੀਲਾਂ ਲੱਗੀਆਂ ਹੋਈਆਂ ਸੀਗੀਆਂ ਜੀ ਠੰਡੇ ਪਾਣੀ ਦੀਆਂ, ਤੇ ਗਰਮੀ ਦੇ ਵਿੱਚ ਅਸੀਂ ਬਹੁਤ ਔਖੇ ਹੋਏ ਜਾ ਕੇ। ਤੇ ਫਿਰ ਅਸੀਂ ਆਖਿਆ ਵੀ ਸਿਲਾਈ ਨਹੀਂ ਕਰਨੇ ਸੂਟ, ਵੀ ਜੇ ਥੋੜੇ ਦਿਨ ਰਹਿ ਜਾਂਦੇ ਹੈਗੇ ਵੀ ਫਿਰ ਉਹ ਨਾ ਤੱਤ ਪੜੱਥੇ ਉਹ ਵਧੀਆ ਨਹੀਂ ਸਿਲਾਈ ਹੁੰਦੇ ਕੱਪੜੇ। ਤੇ ਕੁਛ ਭੈਣਾਂ ਸਾਰੀਆਂ ਛੁੱਟੀਆਂ ਚ ਆਈਆਂ ਹੁੰਦੀਆਂ ਹੈਗੀਆਂ ਤੇ ਟੇਲਰਾਂ ਮੂਹਰੇ ਕਾਫੀ ਭੀੜ ਹੁੰਦੀ ਹੈਗੀ, ਵਾਰੀ ਨਹੀਂ ਸੂਟ ਦਿੰਦੇ ਹੈਗੇ। ਤੇ ਭੈਣਾਂ ਨੂੰ ਲਾਲਚ ਹੁੰਦਾ ਗਾ ਕਿ ਆਪਾਂ ਆਪਣੇ ਪੇਕਿਆਂ ਤੋਂ ਸੂਟ ਸਮਾ ਕੇ ਲੈ ਕੇ ਜਾਈਏ, ਸੋਹਣੇ ਕੱਪੜੇ ਪਾ ਕੇ ਲੈ ਕੇ ਜਾਈਏ। ਤੇ ਇੱਕ ਭੈਣ ਦੇ ਮਨ ਦੇ ਵਿੱਚ ਇਹੀ ਚਾਅ ਹੁੰਦਾ ਗਾ। ਤੇ ਅਸੀਂ ਜੀ ਨਾਲੇ ਤਾਂ ਹਨਾ ਸੂਤੀ ਦੁਪੱਟੇ ਵੀ ਲੈਤੇ ਸੀਗੇ ਦੋ ਤਿੰਨ। ਇੱਕ ਤਾਂ ਆਹ ਸੂਤੀ ਦੁਪੱਟਾ ਲੈਤਾ ਸੀਗਾ, 120-20 ਰੁਪਏ ਦੇ ਲਾਏ ਗਏ, ਵਧੀਆ ਦੁਪੱਟੇ, ਵਧੀਆ ਖੁੱਲੇ ਡੁੱਲੇ ਹੈਗੇ। ਕਈ ਕੁਛ ਰੇਟ 200 ਸੀ, 250 ਦੇ ਵੀ ਸੀਗੇ ਦੁਪੱਟੇ, ਪਰ ਸਾਨੂੰ ਇਹੀ ਵਾਲੇ ਵਧੀਆ ਲੱਗੇ, ਕਿਉਂਕਿ ਇਹ ਬਾਹਲੇ ਉਹ ਨਹੀਂ ਹੈਗੇ ਜਾਲ ਕੇ ਜੀ, ਵਧੀਆ ਘਰੇ ਲੈਣ ਨੂੰ ਵਧੀਆ ਰਹਿੰਦੇ ਹੈਗੇ। ਤੇ ਦੋ ਤਿੰਨ ਲਿਆਂਦੇ ਸੀਗੇ, ਤੇ ਇੱਕ ਮੇਰੀ ਮੰਮਾ ਨੇ ਧੋ ਕੇ ਲੈ ਲਿਆ, ਇੱਕ ਮੈਂ ਲੈ ਲਿਆ। ਤੇ ਇੱਕ ਅਸੀਂ ਨੇਲ ਪੇਂਟ ਲਿਆਂਦੀ ਸੀ। ਪ੍ਰਭਜੋਤ, ਦਿਖਾਈਂ ਤੇਰੇ ਨਹੁੰ। ਦੇਖੋ, ਇਹਦੇ ਨਾਲ ਦੀ ਨੇਲ ਪੇਂਟ ਲਿਆਂਦੀ ਸੀ। ਪ੍ਰਭਜੋਤ ਨੇ ਲਾ ਹੀ ਲਈ। ਜਿੱਦ ਪੈ ਗਈ ਵੀ ਮੈਂ ਨੇਲ ਪੇਂਟ ਲੈਣੀ ਹੈਗੀ, ਉੱਥੇ ਲੱਗੀਆਂ ਹੁੰਦੀਆਂ, ਕਾਫੀ ਧਰੀਆਂ ਹੁੰਦੀਆਂ ਹੈਗੀਆਂ ਦੁਕਾਨਾਂ ਦੇ ਵਿੱਚ। ਫਿਰ ਇਹਨੂੰ ਇੱਕ ਨੇਲ ਪੇਂਟ ਲੈ ਕੇ ਦਿੱਤੀ। ਦੇਖੋ ਜੀ, ਕਲਰ ਬਹੁਤ ਸੋਹਣਾ ਹੈ ਨੇਲ ਪੇਂਟ ਦਾ।
ਇੱਕ ਹੀ ਨੇਲ ਪਾਲਿਸ਼ ਲੱਗੀ ਹੋਈ ਆ।
ਹਾਂ, ਦੇਖ ਤੇਰੇ ਹੱਥਾਂ ਤੇ ਨਹੁੰ।
ਦੋ ਥਾਂ ਲੱਗੀ ਹੋਈ ਆ।
ਫਿਰ?
ਇੱਕ ਹੀ ਨੇਲ ਪਾਲਿਸ਼ ਲੱਗੀ ਹੋਈ ਆ।
ਆਪਾਂ ਕੱਲ ਕਿੱਥੇ ਗਏ ਸੀ? ਹੈਂ? ਕੱਲ ਕਿੱਥੇ ਗਏ ਸੀ?
ਮੇਕਅਪ ਲਾ ਲਈ ਨੇਲ ਪਾਲਿਸ਼।
ਗਰਮੀ ਬਹੁਤ ਪੈਂਦੀ ਹੈਗੀ ਜੀ, ਤੇ ਆਪਾਂ ਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਹੈਗੇ ਹਰੇ, ਕਿਉਂਕਿ ਆਪਾਂ ਕੱਟੀ ਤਾਂ ਬਹੁਤ ਜਾਂਦੇ, ਦਰਖਤ ਲਾਉਣ ਦੀ ਆਪਾਂ ਨੂੰ ਥੋੜੀ ਜਿਹੀ ਵੀ ਘੋਲ ਕਰ ਲੈਂਦੇ, ਕਿਉਂਕਿ ਹੁਣ ਆਪਾਂ ਕਹਿੰਦੇ ਵੀ ਆਪਣੇ ਏਸੀ ਲੱਗਿਆ ਹੋਇਆ, ਏਸੀ ਲਾ ਕੇ ਆਪਾਂ ਅੰਦਰ ਬੈਠ ਜਾਂਦੇ ਹੈਗੇ। ਅੱਜ ਦੀ ਵੀਡੀਓ ਬਸ ਜੀ ਇੰਨੀ ਹੀ। ਕੱਲ ਨੂੰ ਮਿਲਾਂਗੇ ਆਪਾਂ ਕਿਸੇ ਨਵੇਂ ਵਲੌਗ ਦੇ ਨਾਲ। ਸਤਿ ਸ੍ਰੀ ਅਕਾਲ।